ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 30/1/2025 ਜਨਵਰੀ ਨੂੰ ਅਸੀਂ ਪਿੰਡ ਦੇ ਵਿੱਚ ਇਹ ਸੜਕ ਬਣਾਉਣ ਲੱਗੇ ਆ ਜੀ। ਸੋ ਇਹਦੇ ਵਾਸਤੇ JCB ਲਾਈ ਹੋਈ ਆ, ਉੱਧਰ ਸੀਵਰੇਜ ਸਾਫ਼ ਕਰਵਾ ਰਹੇ ਆ। ਇਹ ਸਾਰਾ ਕੰਮ ਅੱਜ ਹੋ ਰਿਹਾ। ਇਹ ਜਿੰਨਾ ਇੱਥੇ ਢੇਰ ਢੂਰ ਸੀਗਾ, ਸਾਰਾ ਚੁਕਾ ਕੇ ਤੇ ਇਹ ਸਾਰਾ ਇਹ ਸੜਕ ਨੂੰ ਬਰਾਬਰ ਕਰ ਰਹੇ ਆ। JCB ਲੱਗੀ ਹੋਈ ਆ। ਆਹ ਦੇਖੋ, ਪਹਿਲੀ ਪੰਚਾਇਤ ਨੇ ਇੱਟਾਂ ਹੀ ਥੱਲੇ ਦੱਬ ਦਿੱਤੀਆਂ ਸਾਰੀਆਂ ਹੀ। ਆਹ ਸਾਰੀਆਂ ਥੱਲੇ ਇੱਟਾਂ ਦੱਬ ਦਿੱਤੀਆਂ, ਉੱਤੇ ਕੂੜਾ ਸਾਰਾ ਹੀ। ਆਹ ਦੇਖੋ ਕਿੰਨਾ ਨਿਕਲਿਆ ਥੱਲੇ, ਆਹ ਦੇਖ ਲਓ। ਇੱਧਰਲਾ ਵੀ ਆਹ ਗੁਰਦੁਆਰੇ ਦੇ ਲਾਗੇ, ਆਹ ਗੁਰਦੁਆਰੇ ਦੇ ਲਾਗੇ ਜਿਹੜਾ ਇਹਦੀ ਸਫਾਈ ਕਰਾਉਣ ਲੱਗੇ ਆ, ਕਿਉਂਕਿ ਬਾਬਾ ਜੀ ਦਾ ਜਨਮ ਦਿਨ ਆ ਰਿਹਾ ਆ, ਇਸ ਕਰਕੇ ਇਹਨੂੰ ਸਫਾਈ ਕਰਾਉਣ ਲੱਗੇ ਆ। ਤੇ ਉਹ ਟਰਾਲੀ ਆ ਗਈ ਆ, ਇੱਕ ਟਰਾਲੀ ਲਾ ਰਹੇ ਆ ਇਹ ਮਿੱਟੀ ਚੱਕਣ ਵਾਸਤੇ। ਸੋ ਅੱਜ ਦੀ ਇਹ ਕਾਰਵਾਈ ਆ ਜੀ। ਧੰਨਵਾਦ ਜੀ।
ਮੇਰੀ ਨਾਲ ਖੇਡੀ ਬੱਲੀਆਂ ਦੀਆਂ।
ਹਾਂਜੀ ਪੰਚ ਸਾਹਿਬ, ਪੰਚ ਸਾਹਿਬ ਕੀ ਕਰ ਰਹੇ ਹੋ?
ਹਾਂਜੀ, ਹਾਂਜੀ, ਆਹ ਸੀਵਰੇਜ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਸੀਵਰੇਜ ਜਿਹੜੇ ਸੀਗੇ, ਉਹ ਬਲੌਕ ਹੋ ਗਏ ਆ ਗਟਰ, ਤੇ ਇਸ ਕਰਕੇ ਦੁਬਾਰਾ ਅਸੀਂ ਹੁਣ ਮਸ਼ੀਨ ਲਿਆ ਕੇ ਤਾਂ ਪਟਾ ਕੇ ਫਿਰ ਚਾਲੂ ਕਰਵਾਵਾਂਗੇ। ਭਾਜੀ, ਸਰਕਾਰ ਦਾ ਪੈਸਾ ਲੱਗਦਾ ਹੁਣ।
ਆਹ ਦੇਖੋ। ਆਹ ਪੂਰਾ ਭਰਿਆ ਪਿਆ ਕਿ ਬਲੌਕੇਜ ਆ। ਆਹ ਦੇਖੋ ਨਾ, ਸਾਰਾ ਬਲੌਕੇਜ ਹੋਈ ਹੋਈ ਆ ਸਾਰੀ। ਆਹ ਦੇਖੋ, ਆਹ ਸਾਰੀ ਬਲੌਕੇਜ ਹੋਈ ਹੈ ਜੀ, ਆਹ ਸਾਰੀ। ਆਹ ਦੇਖੋ, ਸਲੈਬ ਪੂਰੀ ਟੁੱਟੀ ਹੋਈ ਹੈ। ਲੈ, ਦੇਖ ਲਓ ਸਲੈਬ। ਆਹ ਦੇਖ ਲਓ ਸਲੈਬ ਬਣਾਈ ਓ। ਪਿੱਛੇ ਨੂੰ ਕਰਕੇ ਉੱਥੇ ਰੱਖ ਦੋ ਪਰੇ ਪਰੇ। ਆਹ ਦੇਖੋ, ਆਹ ਦੇਖੋ। ਸਾਰਾ ਹੀ ਬਲੌਕੇਜ ਹੈ।
ਥੋੜਾ ਜਿਹਾ ਸਾਈਡ ਨੂੰ।
ਪਾਣੀ ਆਉਣ ਨੂੰ ਜਾਂਦਾ ਉਹਦਾ। ਪਾਣੀ ਆਉਣ ਨੂੰ ਜਾਂਦਾ, ਪਾਣੀ ਆਉਣ।
ਹਾਂਜੀ ਪੰਚ ਸਾਹਿਬ। ਪੰਚ ਸਾਹਿਬ, ਕੀ ਹੋ ਰਿਹਾ ਅੱਜ?
ਅੱਜ ਦੇਖੋ ਜੀ, ਜਿਹੜਾ ਲੈਵਲ 'ਚ ਗਲੀ ਬਣਾਉਣ ਦਾ ਕੀਤਾ ਕੰਮ ਸ਼ੁਰੂ। ਜੇਸੀਬੀ ਲਿਆ ਕੇ ਆ ਥੱਲੇ ਢੇਰ ਢੂਰ ਤੇ ਪਹਿਲੀ ਪੰਚਾਇਤ ਨੇ ਤਾਂ ਇਦਾਂ ਹੀ ਇੱਟਾਂ ਲਾਤੀਆਂ ਸੀਗੀਆਂ, ਪਰ ਉਹ ਕੰਮ ਸਹੀ ਨਹੀਂ ਸੀ, ਪ੍ਰੋਪਰ ਸਹੀ ਨਹੀਂ ਸੀਗਾ।
ਹਾਂਜੀ ਸਰਪੰਚ ਸਾਹਿਬ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆ ਜੇਸੀਬੀ ਲਿਆ ਕੇ ਤਾਂ ਆਹ ਜਿਹੜਾ ਸੜਕ ਪਹਿਲਾਂ ਬਣਾਈ ਸੀਗੀ, ਉਹ ਬਹੁਤ ਜ਼ਿਆਦਾ ਲੈਵਲ ਉੱਚਾ ਸੀਗਾ ਤੇ ਸੜਕ ਸਹੀ ਵੀ ਨਹੀਂ ਸੀਗੀ। ਤਾਂ ਹੁਣ ਜੇਸੀਬੀ ਲਿਆ ਕੇ ਅਸੀਂ ਐਨ ਇੱਕੋ ਜਿਹਾ ਉੱਪਰ ਲੈਵਲ ਕਰਵਾ ਕੇ ਇੱਕੋ ਜਿਹੀ ਕਰਵਾ ਰਹੇ ਹਾਂ। ਸੀਵਰੇਜ ਪਾਏ ਹੋਏ ਸੀ, ਉਹ ਬੰਦ ਹੋਏ, ਬਲੌਕ ਹੋਏ ਆ, ਤਾਂ ਉਹ ਹੁਣ ਸੀਵਰੇਜ ਅਸੀਂ ਕਢਾ ਕੇ ਤਾਂ ਉਹ ਹੱਡੀਆਂ ਦੁਬਾਰਾ ਬਣਾਵਾਂਗੇ। ਤਾਂ ਇਹ ਸੜਕ ਜਿਹੜੀ ਹੈ ਲੈਵਲ ਬਰਾਬਰ ਕਰਾ ਕੇ ਤਾਂ ਇੱਕੋ ਜਿਹੀ ਬਣਾਈ ਜਾਵੇ।
ਠੀਕ ਹੈ ਜੀ।